ਦੋਸਤੋ, ਅੱਜ ਦੀਆਂ ਦੋ ਖਬਰਾਂ ਸਾਹਮਣੇ ਆ ਰਹੀਆਂ ਨੇ। ਪਹਿਲੀ ਖਬਰ ਜਿਹੜੀ ਆ ਉਹ ਮੋਗਾ ਤੋਂ ਆ ਰਹੀ ਆ। ਮੋਗਾ ਦੇ ਸ਼ਿਵ ਸੈਨਾ ਲੀਡਰ ਦੇ ਉੱਪਰ ਹੋਇਆ ਹਮਲਾ ਅਤੇ ਦੂਜੀ ਖਬਰ ਜਿਹੜੀ ਆ ਉਹ ਫਰੀਦਕੋਟ ਤੋਂ ਆ ਰਹੀ ਆ ਕਿ ਫਰੀਦਕੋਟ ਦੇ ਵਿੱਚ ਪੁਲਿਸ ਅਤੇ ਗੈਂਗਸਟਰਾਂ ਦੇ ਵਿੱਚ ਹੋਇਆ ਇਨਕਾਊਂਟਰ। ਇਹਨਾਂ ਦੋਨਾਂ ਖਬਰਾਂ ਬਾਰੇ ਤੁਹਾਡੇ ਨਾਲ ਅੱਗੇ ਜਾਣਕਾਰੀ ਸਾਂਝੀ ਕਰਾਂਗੇ। ਪਹਿਲੀ ਜਿਹੜੀ ਖਬਰ ਆ ਉਹ ਮੋਗਾ ਤੋਂ ਆ ਰਹੀ ਆ। ਦੱਸਿਆ ਇਹ ਜਾ ਰਿਹਾ ਹੈ ਕਿ ਮੋਗਾ ਦੇ ਵਿੱਚ ਜਿਹੜੇ ਸ਼ਿਵ ਸੈਨਾ ਲੀਡਰ ਆ ਮੰਗਤ ਰਾਏ ਮੰਗਾ, ਜਿਸ ਦਾ ਨਾਮ ਦੱਸਿਆ ਜਾ ਰਿਹਾ ਕਿ ਉਸ ਦੇ ਉੱਪਰ ਜਿਹੜਾ ਤਿੰਨ ਬਦਮਾਸ਼ਾਂ ਨੇ ਆ ਕੇ ਜਿਹੜਾ ਤਾਬੜਤੋੜ ਜਿਹੜੀ ਫਾਇਰਿੰਗ ਕੀਤੀ ਆ, ਤਾਂ ਜਿਹੜਾ ਉਹ ਸ਼ਿਵ ਸੈਨਾ ਲੀਡਰ ਆ ਉਸ ਦੀ ਥਾਂ ਤੇ ਮੌਤ ਹੋ ਜਾਂਦੀ ਆ। ਪਰ ਇਹਦੇ ਉੱਪਰ ਬਹੁਤ ਵੱਡੇ ਜਿਹੜੇ ਸਵਾਲ ਉੱਠਦੇ ਆ ਕਿ ਜਿਹੜੇ ਉਹ ਤਿੰਨ ਬਦਮਾਸ਼ ਆਏ ਸੀ, ਉਹਨਾਂ ਦਾ ਜਿਹੜਾ ਸ਼ਿਵ ਸੈਨਾ ਦੇ ਨਾਲ ਕੀ ਦਾ ਲੜਾਈ ਝਗੜੇ ਦਾ ਕਾਰਨ ਸੀ, ਕਿਹਦੇ ਦੁਆਰਾ ਉਹਨਾਂ ਨੂੰ ਭੇਜਿਆ ਗਿਆ ਸੀ ਅਤੇ ਇਹਦੇ ਉੱਪਰ ਇਹ ਸਵਾਲ ਉੱਠ ਰਹੇ ਆ। ਤੇ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਖਬਰ ਆ ਮੋਗਾ ਤੋਂ ਆ ਰਹੀ ਆ। ਦੱਸਿਆ ਇਹ ਜਾ ਰਿਹਾ ਕਿ ਬੀਤੀ ਰਾਤ ਨੇੜੇ 10 ਵਜੇ ਦੇ ਕਰੀਬ ਜਿਹੜਾ ਸ਼ਿਵ ਸੈਨਾ ਜਿਹੜਾ ਲੀਡਰ ਆ, ਜਿਸ ਦਾ ਨਾਮ ਮੰਗਤ ਰਾਏ ਮੰਗਾ ਦੱਸਿਆ ਜਾ ਰਿਹਾ ਹੈ ਵੀ ਮੋਗਾ ਦੇ ਵਿੱਚ ਉਹ ਸ਼ਿਵ ਸੈਨਾ ਲੀਡਰ ਆ ਤੇ ਉਹਦਾ ਨਾਂ ਮੰਗਤ ਰਾਏ ਦੱਸਿਆ ਜਾ ਰਿਹਾ ਹੈ ਕਿ ਉਹ ਇੱਕ ਦੁੱਧ ਵਾਲੀ ਡੈਰੀ ਤੇ ਜਦੋਂ ਖੜਾ ਸੀ ਤਾਂ ਤਿੰਨ ਅਣਪਛਾਤੇ ਜਿਹੜੇ ਬਦਮਾਸ਼ ਆਉਂਦੇ ਆ ਤੇ ਆਉਣ ਸਾਰ ਹੀ ਤਾਬੜਤੋੜ ਜਿਹੜੀ ਆ ਉਹ ਸ਼ਿਵ ਸੈਨਾ ਲੀਡਰ ਜਿਹੜਾ ਉਹਨਾਂ ਦੇ ਉੱਪਰ ਕਰ ਦਿੰਦੇ ਆ, ਤਾਂ ਜਿਹੜਾ ਉਹ ਲੀਡਰ ਆ ਉਸ ਦੀ ਥਾਂ ਤੇ ਮੌਤ ਹੋ ਜਾਂਦੀ ਆ। ਪਰ ਦੂਜੇ ਪਾਸੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਉੱਥੇ ਹੀ ਇੱਕ ਜਿਹੜਾ ਬੱਚਾ ਖੜਾ ਹੁੰਦਾ ਹੈ, ਉਸ ਬੱਚੇ ਦੀ ਵੀ ਲੱਤ ਤੇ ਜਿਹੜੀ ਗੋਲੀ ਜਾ ਵੱਜਦੀ ਆ ਅਤੇ ਇੱਕ ਬਦਮਾਸ਼ ਨੇ ਸਲੂਨ ਦੇ ਉੱਪਰ ਵੀ ਹਮਲਾ ਕੀਤਾ ਏ। ਤਾਂ ਇਹ ਜਿਹੜੀ ਘਟਨਾ ਇਹ ਮੋਗਾ ਤੋਂ ਆ ਰਹੀ ਆ ਕਿ ਦੱਸਿਆ ਇਹ ਜਾ ਰਿਹਾ ਕਿ ਮੋਗਾ ਦੇ ਵਿੱਚ ਜਿਹੜਾ ਪਹਿਲਾਂ ਮੋਗਾ ਦਾ ਜਿਹੜਾ ਲੀਡਰ ਆ ਸ਼ਿਵ ਸੈਨਾ, ਉਹਦਾ ਨਾਂ ਜਿਹੜਾ ਮੰਗਤ ਰਾਏ ਮੰਗਾ ਦੱਸਿਆ ਜਾ ਰਿਹਾ ਤੇ ਉਹਦੇ ਉੱਪਰ ਜਿਹੜੀ ਆ ਤਿੰਨ ਅਣਪਛਾਤੇ ਜਿਹੜੇ ਬਦਮਾਸ਼ ਆਉਂਦੇ ਆ ਤੇ ਆਉਣ ਸਾਰ ਹੀ ਸ਼ਿਵ ਸੈਨਾ ਦੇ ਉੱਪਰ ਜਿਹੜੇ ਉਹ ਫਾਇਰਿੰਗ ਕਰ ਦਿੰਦੇ ਆ ਤੇ ਫਾਇਰਿੰਗ ਦੌਰਾਨ ਉਸ ਦੀ ਥਾਂ ਤੇ ਮੌਤ ਹੋ ਜਾਂਦੀ ਆ ਅਤੇ ਉਹ ਦੁੱਧ ਦੀ ਜਿਹੜੀ ਡਾਇਰੀ ਹੁੰਦੀ ਆ ਉੱਥੇ ਖੜੇ ਹੁੰਦੇ ਤੇ ਉੱਥੇ ਹੀ ਇੱਕ ਬੱਚਾ ਖੜਾ ਹੁੰਦਾ ਏ, ਤਾਂ ਉਸਦੇ ਵੀ ਲੱਤ ਤੇ ਜਿਹੜੀ ਗੋਲੀ ਜਾ ਵੱਜਦੀ ਆ। ਅਤੇ ਇਹਦੇ ਉੱਪਰ ਬਹੁਤ ਜ਼ਿਆਦਾ ਸਵਾਲ ਉੱਠ ਰਹੇ ਆ ਕਿ ਜਿਹੜੇ ਉਹ ਤਿੰਨ ਅਣਪਛਾਤੇ ਬਦਮਾਸ਼ ਆਏ ਸੀ ਉਹ ਕਿਸ ਦੇ ਦੁਆਰਾ ਭੇਜੇ ਗਏ ਸੀ, ਉਹਦਾ ਜਿਹੜਾ ਸ਼ਿਵ ਸੈਨਾ ਮੰਗਤ ਰਾਏ ਮੰਗੇ ਦੇ ਨਾਲ ਕੀ ਰੌਲਾ ਸੀ, ਉਹਨਾਂ ਨੇ ਫਾਇਰਿੰਗ ਕਿਉਂ ਕੀਤੀ ਸੀ, ਕਿਸ ਦੇ ਦੁਆਰਾ ਉਹਨਾਂ ਨੂੰ ਭੇਜਿਆ ਗਿਆ ਸੀ। ਜਦੋਂ ਇਹਦੇ ਬਾਰੇ ਸਾਰਾ ਪਤਾ ਲੱਗਿਆ ਪੁਲਿਸ ਵਾਲਿਆਂ ਨੂੰ ਤੇ ਪੁਲਿਸ ਵਾਲਿਆਂ ਨੇ ਤਿੰਨ ਬਦਮਾਸ਼ਾਂ ਦੇ ਜਿਹੜੀ ਆ ਜਾਂਚ ਪੜਤਾਲ ਅਤੇ ਭਾਲ ਕਰਨੀ ਸ਼ੁਰੂ ਕਰ ਦਿੱਤੀ ਹੈ ਤੇ ਅੱਗੇ ਇਸ ਦੇ ਬਾਰੇ ਕੋਈ ਵੀ ਜਾਣਕਾਰੀ ਆਉਂਦੀ ਆ ਤਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਇਹ ਜਿਹੜੀ ਖਬਰ ਆ ਮੋਗਾ ਤੋਂ ਆ ਰਹੀ ਆ। ਦੱਸਿਆ ਇਹ ਜਾ ਰਿਹਾ ਕਿ ਬੀਤੀ ਰਾਤ 10 ਵਜੇ ਦੇ ਕਰੀਬ ਜਿਹੜਾ ਮੋਗਾ ਦਾ ਸ਼ਿਵ ਸੈਨਾ ਲੀਡਰ ਆ, ਜਿਸ ਦਾ ਨਾਮ ਮੰਗਤ ਰਾਏ ਮੰਗਾ ਦੱਸਿਆ ਜਾ ਰਿਹਾ ਹੈ, ਤਾਂ ਉਹਦੇ ਉੱਪਰ ਤਿੰਨ ਅਣਪਛਾਤੇ ਜਿਹੜੇ ਬਦਮਾਸ਼ ਆਉਂਦੇ ਆ ਤੇ ਆਉਣ ਸਾਰ ਉਹਦੇ ਉੱਪਰ ਫਾਇਰਿੰਗ ਕਰ ਦਿੰਦੇ ਆ। ਜਿਹੜਾ ਮੰਗਤ ਰਾਏ ਮੰਗਾ, ਜਿਹੜਾ ਸ਼ਿਵ ਸੈਨਾ ਲੀਡਰ ਆ, ਉਹ ਇੱਕ ਦੁੱਧ ਵਾਲੀ ਡੇਅਰੀ ਕੋਲੇ ਖੜਾ ਹੁੰਦਾ ਹੈ ਤਾਂ ਉਹਦੇ ਉੱਪਰ ਜਿਹੜਾ ਹਮਲਾ ਕੀਤਾ ਜਾਂਦਾ ਹੈ ਤਾਂ ਉਸ ਦੀ ਥਾਂ 'ਤੇ ਮੌਤ ਹੋ ਜਾਂਦੀ ਹੈ। ਪਰ ਦੂਜੇ ਪਾਸੇ ਇਹ ਵੀ ਦੱਸਿਆ ਜਾਂਦਾ ਹੈ ਕਿ ਉੱਥੇ ਇੱਕ ਬੱਚਾ ਵੀ ਖੜਾ ਹੁੰਦਾ ਉਸ ਡੇਅਰੀ ਦੇ ਕੋਲ ਤੇ ਉਸ ਦੀ ਜਿਹੜੀ ਲੱਤ 'ਤੇ ਗੋਲੀ ਜਾ ਵੱਜਦੀ ਆ ਅਤੇ ਇੱਕ ਜਿਹੜਾ ਹੋਰ ਬਦਮਾਸ਼ ਹੁੰਦਾ, ਉਹ ਇੱਕ ਉਹਦੇ ਨਾਲ ਹੀ ਸੈਲੂਨ ਹੁੰਦਾ, ਸੈਲੂਨ ਦੇ ਉੱਪਰ ਵੀ ਜਿਹੜਾ ਉਹ ਹਮਲਾ ਕਰ ਦਿੰਦੇ ਆ। ਪਰ ਇਹਦੇ ਉੱਪਰ ਬਹੁਤ ਵੱਡੇ ਜਿਹੜੇ ਸਵਾਲ ਉੱਠ ਰਹੇ ਆ ਕਿ ਜਿਹੜੀ ਮਾਨ ਸਰਕਾਰ ਆ, ਉਹ ਹਾਲੇ ਤੱਕ ਸੁੱਤੀ ਪਈ ਆ। ਜਿਹੜੇ ਅੱਜ ਕੱਲ੍ਹ ਦੇ ਬਦਮਾਸ਼ ਆ, ਉਹ ਆਪਣੀਆਂ ਜਿਹੜੀਆਂ ਵਾਰਦਾਤਾਂ ਘਟਾਉਣ ਦੀ ਥਾਂ 'ਤੇ ਵਧਾ ਰਹੇ ਆ। ਅੱਜ ਕੱਲ੍ਹ ਦੀਆਂ ਵਾਰਦਾਤਾਂ ਦੀਆਂ ਜਿਹੜੀਆਂ ਖਬਰਾਂ ਹੁੰਦੀਆਂ ਨੇ, ਬਹੁਤ ਜ਼ਿਆਦਾ ਵੱਧ ਰਹੀਆਂ ਨੇ, ਉਹਨਾਂ 'ਤੇ ਕੋਈ ਵੀ ਰੋਕਥਾਮ ਜਿਹੜੀ ਨਹੀਂ ਲਗਾਈ ਜਾ ਰਹੀ। ਪਰ ਦੂਜੀ ਖਬਰ ਜਿਹੜੀ ਆ ਰਹੀ ਆ, ਉਹ ਫਰੀਦਕੋਟ ਤੋਂ ਆ ਰਹੀ ਆ। ਦੱਸਿਆ ਇਹ ਜਾ ਰਿਹਾ ਕਿ ਫਰੀਦਕੋਟ ਦੇ ਵਿੱਚ ਜਦੋਂ ਫਰੀਦਕੋਟ ਦੀ ਪੁਲਿਸ ਨੇ ਨਾਕਾ ਲਾਇਆ ਹੋਇਆ ਸੀ ਤਾਂ ਜਿਹੜਾ ਇੱਕ ਗੈਂਗਸਟਰ ਆ, ਦੋ ਗੈਂਗਸਟਰ ਜਿਹੜੇ ਬਾਈਕ 'ਤੇ ਜਾ ਰਹੇ ਸੀ, ਤਾਂ ਉਹਨਾਂ ਨੇ ਜਿਹੜੀ ਪੁਲਿਸ ਦੇ ਉੱਪਰ ਜਦੋਂ ਹਮਲਾ ਕੀਤਾ ਤਾਂ ਪੁਲਿਸ ਨੇ ਆਪਣਾ ਬਚਾਅ ਕਰਵਾਉਣ ਦੇ ਲਈ ਉਹਨਾਂ ਗੈਂਗਸਟਰਾਂ ਦੇ ਉੱਪਰ ਜਦੋਂ ਹਮਲਾ ਕੀਤਾ ਤਾਂ ਇੱਕ ਜਿਹੜਾ ਗੈਂਗਸਟਰ ਆ, ਉਹਦੀ ਲੱਤ 'ਤੇ ਗੋਲੀ ਜਾ ਵੱਜਦੀ ਆ ਤਾਂ ਉੱਥੇ ਹੀ ਡਿੱਗ ਜਾਂਦਾ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਪੁਲਿਸ ਅਤੇ ਗੈਂਗਸਟਰਾਂ ਦੇ ਵਿੱਚ ਹੋਇਆ ਇਨਕਾਊਂਟਰ। ਤਾਂ ਜਿਹੜਾ ਇੱਕ ਗੈਂਗਸਟਰ ਹੁੰਦਾ ਹੈ, ਉਹਦੀ ਲੱਤ 'ਤੇ ਗੋਲੀ ਜਾ ਵੱਜਦੀ ਆ ਤਾਂ ਉਹ ਉੱਥੇ ਹੀ ਡਿੱਗ ਜਾਂਦਾ ਏ। ਤਾਂ ਜਿਹੜਾ ਉਹ ਗੈਂਗਸਟਰ ਆ, ਉਹ ਬੰਬੀਹਾ ਗਰੁੱਪ ਦਾ ਦੱਸਿਆ ਜਾ ਰਿਹਾ ਹੈ, ਜਿਸ ਦਾ ਨਾਮ ਮਨਪ੍ਰੀਤ ਸਿੰਘ ਉਰਫ ਮਣੀ ਦੱਸਿਆ ਜਾ ਰਿਹਾ ਹੈ। ਤਾਂ ਉਹ ਬੰਬੀਹਾ ਗਰੁੱਪ ਦਾ ਉਹ ਇੱਕ ਗੈਂਗਸਟਰ ਦੱਸਿਆ ਜਾ ਰਿਹਾ ਹੈ। ਤਾਂ ਦੱਸ ਦਈਏ ਕਿ ਇਹ ਜਿਹੜੀ ਖਬਰ ਆ, ਫਰੀਦਕੋਟ ਤੋਂ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਕਿ ਫਰੀਦਕੋਟ ਦੇ ਵਿੱਚ ਜਦੋਂ ਫਰੀਦਕੋਟ ਦੀ ਪੁਲਿਸ ਨਾਕਾ ਲਾ ਕੇ ਖੜੀ ਸੀ ਤਾਂ ਉੱਥੋਂ ਦੇ ਜਿਹੜੇ ਦੋ ਗੈਂਗਸਟਰ ਜਾਂਦੇ ਆ ਤਾਂ ਉੱਥੋਂ ਦੇ ਜਿਹੜੇ ਗੈਂਗਸਟਰ ਆ, ਪੁਲਿਸ ਦੇ ਉੱਪਰ ਹਮਲਾ ਕਰਦੇ ਆ, ਤਾਂ ਪੁਲਿਸ ਆਪਣਾ ਬਚਾਅ ਕਰਨ ਦੇ ਲਈ ਉਹ ਵੀ ਜਿਹੜਾ ਫਾਇਰਿੰਗ ਕਰਨਾ ਸ਼ੁਰੂ ਕਰ ਦਿੰਦੇ ਆ, ਤਾਂ ਪੁਲਿਸ ਅਤੇ ਗੈਂਗਸਟਰਾਂ ਦੇ ਵਿੱਚ ਇਨਕਾਊਂਟਰ ਹੋ ਜਾਂਦਾ ਏ। ਤਾਂ ਇੱਕ ਗੈਂਗਸਟਰ ਦੇ ਜਿਹੜੀ ਆ ਪੈਰ 'ਤੇ ਗੋਲੀ ਜਾ ਵੱਜਦੀ ਆ ਤਾਂ ਉਹ ਜ਼ਖਮੀ ਹੋ ਜਾਂਦਾ ਏ, ਪੂਰੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦਾ, ਤਾਂ ਉੱਥੇ ਉਹ ਡਿੱਗ ਜਾਂਦਾ ਏ। ਤੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿੱਦਾਂ ਪੁਲਿਸ ਅਤੇ ਬਦਮਾਸ਼ਾਂ ਦੇ ਵਿੱਚ ਇਨਕਾਊਂਟਰ ਹੋਇਆ ਏ। ਤਾਂ ਜਿਹੜਾ ਉਹ ਗੈਂਗਸਟਰ ਆ, ਉਹ ਬੰਬੀਹਾ ਗਰੁੱਪ ਦਾ ਦੱਸਿਆ ਜਾ ਰਿਹਾ ਹੈ, ਜਿਸ ਦਾ ਨਾਮ ਮਨਪ੍ਰੀਤ ਉਰਫ ਮਣੀ ਦੱਸਿਆ ਜਾ ਰਿਹਾ ਹੈ। ਕਿ ਇਹ ਜਿਹੜੀਆਂ ਅੱਜ ਕੱਲ੍ਹ ਦੀਆਂ ਜਿਹੜੀਆਂ ਵਾਰਦਾਤਾਂ ਨੇ, ਵੱਧ ਰਹੀਆਂ ਨੇ, ਘਟਣ ਦਾ ਨਾਮ ਕਿਉਂ ਨਹੀਂ ਲੈ ਰਹੇ ਜਿਹੜੀਆਂ ਸਰਕਾਰਾਂ ਨੇ? ਜਿਹੜੀ ਭਗਵੰਤ ਮਾਨ ਸਰਕਾਰ ਆ, ਉਹ ਕਹਿੰਦੀ ਹੁੰਦੀ ਸੀ ਕਿ ਜਦੋਂ ਸਾਡੀ ਸਰਕਾਰ ਬਣੂਗੀ, ਜਿਹੜੇ ਆਮ ਲੋਕ ਆ ਉਹਨਾਂ ਦੇ ਉੱਪਰ ਜਿਹੜੀ ਆਮ ਜਿਹੜੇ ਲੋਕ ਆ ਉਹਨਾਂ ਦੀ ਜਿਹੜੀ ਬੇਰੁਜ਼ਗਾਰੀ ਉਹ ਅਸੀਂ ਦੂਰ ਕਰਾਂਗੇ, ਨਸ਼ੇ ਜਿਹੜੇ ਆ ਉਹ ਘੱਟ ਕਰਾਂਗੇ ਅਤੇ ਗੈਂਗਸਟਰ ਜਿਹੜੇ ਲੋਕ ਆ ਉਹਨਾਂ 'ਤੇ ਵੀ ਅਸੀਂ ਜਿਹੜੀ ਆ ਬਣਦੀ ਕਾਰਵਾਈ ਕਰਾਂਗੇ, ਗੈਂਗਸਟਰਾਂ ਨੂੰ ਅਸੀਂ ਕਾਬੂ ਕਰਾਂਗੇ। ਪਰ ਸੋਚਣ ਵਾਲੀ ਇਹ ਗੱਲ ਆ ਕਿ 3 ਸਾਲ ਹੋ ਚੁੱਕੇ ਆ ਮਾਨ ਸਰਕਾਰ ਬਣੀ ਨੂੰ, ਜਿਹੜੇ ਵੀ ਉਹਨਾਂ ਨੇ ਵਾਅਦੇ ਕੀਤੇ ਸੀ ਉਹ ਹਾਲੇ ਤੱਕ ਜਿਹੜੇ ਪੂਰੇ ਨਹੀਂ ਕੀਤੇ। ਤਾਂ ਅੱਜ ਕੱਲ੍ਹ ਜਿਹੜੀਆਂ ਗੈਂਗਸਟਰਾਂ ਦੀਆਂ ਜਿਹੜੀਆਂ ਵਾਰਦਾਤਾਂ ਨੇ, ਉਹ ਘਟਣ ਦੀ ਥਾਂ 'ਤੇ ਵੱਧ ਰਹੀਆਂ ਨੇ। ਪਹਿਲੀ ਜਿਹੜੀ ਵਾਰਦਾਤ ਤੁਹਾਨੂੰ ਦੱਸ ਹੀ ਚੁੱਕੇ ਹਾਂ, ਜਿਹੜੀ ਮੋਗਾ ਤੋਂ ਖਬਰ ਆ ਰਹੀ ਹੈ ਕਿ ਤਿੰਨ ਅਣਪਛਾਤੇ ਬਦਮਾਸ਼ ਆਉਂਦੇ ਆ ਤਾਂ ਮੋਗਾ ਦੇ ਜਿਹੜੇ ਸ਼ਿਵ ਲੀਡਰ ਆ ਮੰਗਤ ਰਾਏ ਮੰਗਾ ਦੇ ਉੱਪਰ ਜਿਹੜਾ ਉਹ ਹਮਲਾ ਕਰ ਦਿੰਦੇ ਆ। ਤੇ ਦੂਜੀ ਖਬਰ ਫਰੀਦਕੋਟ ਤੋਂ ਆ ਰਹੀ ਹੈ, ਦੱਸਿਆ ਇਹ ਜਾ ਰਿਹਾ ਕਿ ਪੁਲਿਸ ਅਤੇ ਗੈਂਗਸਟਰਾਂ ਦੇ ਵਿੱਚ ਇਨਕਾਊਂਟਰ ਹੋਇਆ ਹੈ। ਕਿ ਅੱਜ ਕੱਲ੍ਹ ਦੇ ਜਿਹੜੇ ਗੈਂਗਸਟਰ ਆ ਉਹ ਆਮ ਖੁੱਲ੍ਹੇ ਤੁਰੇ ਫਿਰਦੇ ਆ, ਉਹਨਾਂ 'ਤੇ ਕਾਬੂ ਕਿਉਂ ਨਹੀਂ ਪਾ ਰਹੇ? ਅਤੇ ਦੂਜੇ ਪਾਸੇ ਇਹ ਵੀ ਸਵਾਲ ਉੱਠ ਰਹੇ ਆ ਕਿ ਕੁਝ ਕੁ ਜਿਹੜੇ ਝੂਠੇ ਪੁਲਿਸ ਇਨਕਾਊਂਟਰ ਬਣਾਏ ਜਾਂਦੇ ਆ, ਕਿਉਂਕਿ ਕਈ ਪੁਲਿਸ ਵਾਲੇ ਚਾਹੁੰਦੇ ਆ ਆਪਣੀ ਜਿਹੜੀ ਪ੍ਰਮੋਸ਼ਨ ਨੂੰ ਅੱਗੇ ਵਧਾਉਣਾ ਚਾਹੁੰਦੇ ਹੁੰਦੇ ਆ, ਤਾਂ ਉਹ ਜਿਹੜੇ ਝੂਠੇ ਪੁਲਿਸ ਮੁਕਾਬਲੇ ਬਣਾ ਦਿੰਦੇ ਆ, ਬਣਾ ਕੇ ਉਹ ਜਿਹੜੇ ਸੋਸ਼ਲ ਮੀਡੀਆ 'ਤੇ ਵਾਇਰਲ ਕਰ ਦਿੰਦੇ ਆ ਆਪਣੀ ਪ੍ਰਮੋਸ਼ਨ ਕਰਾਉਣ ਦੇ ਲਈ। ਤਾਂ ਕੁਝ ਖਬਰਾਂ ਇਹ ਵੀ ਆਈਆਂ ਨੇ ਕਿ ਕਈ ਜਿਹੜੇ ਪੁਲਿਸ ਵਾਲੇ ਆ ਝੂਠੇ ਪੁਲਿਸ ਇਨਕਾਊਂਟਰ ਬਣਾਉਂਦੇ ਆ ਅਤੇ ਜਿਹੜੇ ਆਮ ਨੌਜਵਾਨ ਹੁੰਦੇ ਆਗੇ ਉਹਨਾਂ ਦੀ ਜਿਹੜੀ ਜਾਨ ਲਈ ਜਾਂਦੀ ਆ, ਉਹਨਾਂ ਨੂੰ ਥਾਂ 'ਤੇ ਹੀ ਮਾਰਿਆ ਜਾਂਦਾ ਹੈ। ਪਰ ਇਸ ਗੱਲ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਇੱਕ ਫੇਰ ਖਬਰ ਜਿਹੜੀ ਆ ਰਹੀ ਆ ਉਹ ਫਰੀਦਕੋਟ ਤੋਂ ਆ ਰਹੀ ਆ। ਦੱਸਿਆ ਇਹ ਜਾ ਰਿਹਾ ਕਿ ਅੱਜ ਜਿਹੜੀ ਆ ਸੁਬਾਹ ਦੇ ਜਿਹੜੇ ਪੁਲਿਸ ਅਤੇ ਗੈਂਗਸਟਰਾਂ ਦੇ ਵਿੱਚ ਇਨਕਾਊਂਟਰ ਹੋਇਆ ਸੀ, ਤਾਂ ਇਨਕਾਊਂਟਰ ਹੋਣ ਦੇ ਦੌਰਾਨ ਹੀ ਜਿਹੜਾ ਉਹ ਗੈਂਗਸਟਰ ਸੀ ਉਹ ਬੰਬੀਹਾ ਗਰੁੱਪ ਦਾ ਦੱਸਿਆ ਜਾ ਰਿਹਾ ਹੈ, ਜਿਸ ਦਾ ਨਾਮ ਮਨਪ੍ਰੀਤ ਸਿੰਘ ਮਣੀ ਦੱਸਿਆ ਜਾ ਰਿਹਾ ਹੈ। ਤਾਂ ਜਦੋਂ ਪੁਲਿਸ ਵਾਲਿਆਂ ਨੇ ਉਹਦੇ ਉੱਪਰ ਫਾਇਰਿੰਗ ਕੀਤੀ ਤਾਂ ਉਸ ਗੈਂਗਸਟਰ ਦੀ ਜਿਹੜੀ ਲੱਤ 'ਤੇ ਗੋਲੀ ਜਾ ਵੱਜਦੀ ਆ, ਤਾਂ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦਾ ਹੈ, ਤਾਂ ਉਹ ਉੱਥੇ ਡਿੱਗ ਜਾਂਦੇ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ। ਤਾਂ ਉਸ ਤੋਂ ਬਾਅਦ ਜਿਹੜਾ ਉਹ ਗੈਂਗਸਟਰ ਆ, ਪੁਲਿਸ ਦੁਆਰਾ ਉਸ ਨੂੰ ਜਿਹੜਾ ਫਰੀਦਕੋਟ ਮੈਡੀਕਲ ਹੋਸਪਿਟਲ ਆ ਉੱਥੇ ਪਹੁੰਚਾਇਆ ਜਾਂਦਾ ਹੈ। ਪਰ ਸੋਚਣ ਵਾਲੀ ਇਹ ਗੱਲ ਆ ਕਿ ਅੱਜ ਕੱਲ੍ਹ ਜਿਹੜੀਆਂ ਵਾਰਦਾਤਾਂ ਦੀਆਂ ਖਬਰਾਂ ਨੇ ਵੱਧ ਰਹੀਆਂ ਨੇ ਅਤੇ ਇਹਨਾਂ 'ਤੇ ਕੋਈ ਵੀ ਰੋਕਥਾਮ ਨਹੀਂ ਕਰ ਰਿਹਾ। ਜਿਹੜੇ ਗੈਂਗਸਟਰ ਆ ਉਹ ਅੱਜ ਕੱਲ੍ਹ ਖੁੱਲ੍ਹੇਆਮ ਤੁਰੇ ਫਿਰਦੇ ਆ, ਜਿਹੜੇ ਆਮ ਲੋਕ ਆ ਉਹ ਘਰਾਂ 'ਚੋਂ ਬਾਹਰ ਨਿਕਲਣਾ ਅਤੇ ਘਰਾਂ ਦੇ ਵਿੱਚ ਵੀ ਜਿਹੜੇ ਉਹ ਸੇਫ ਨਹੀਂ ਮੰਨਦੇ। ਤਾਂ ਜਿਹੜੀ ਸਰਕਾਰ ਆ ਅਤੇ ਪੁਲਿਸ ਪ੍ਰਸ਼ਾਸਨ ਆ, ਜਿਹੜੇ ਬਦਮਾਸ਼ ਆ ਉਹਨਾਂ ਦੇ ਉੱਪਰ ਉਹਨਾਂ ਨੂੰ ਕਾਬੂ ਪਾਉਣਾ ਚਾਹੀਦਾ ਹੈ, ਕਿਉਂਕਿ ਜਿਹੜੇ ਅੱਜ ਕੱਲ੍ਹ ਦੇ ਲੋਕ ਆ ਮਹਿੰਗਾਈ ਦਾ ਕਰਕੇ, ਬੇਰੁਜ਼ਗਾਰੀ ਦਾ ਕਰਕੇ ਰੁਜ਼ਗਾਰ ਦੇ ਲਈ ਜਦੋਂ ਘਰੋਂ ਬਾਹਰ ਜਾਂਦੇ ਆ ਤਾਂ ਉਹਨਾਂ ਨੂੰ ਡਰ ਜਿਹੜਾ ਬੈਠਾ ਰਹਿੰਦਾ ਹੈ, ਕਿਉਂਕਿ ਅੱਜ ਕੱਲ੍ਹ ਦੇ ਜਿਹੜੇ ਬਦਮਾਸ਼ ਆ ਉਹ ਖੁੱਲ੍ਹੇਆਮ ਤੁਰੇ ਫਿਰਦੇ ਆ। ਤਾਂ ਹਰ ਇੱਕ ਜਿਹੜਾ ਵਿਅਕਤੀ ਆਪਣੇ ਆਪ ਨੂੰ ਜਿਹੜਾ ਸੇਫ ਸਮਝਣਾ ਚਾਹੁੰਦਾ ਏ। ਤਾਂ ਜਿਹੜੀ ਪੁਲਿਸ ਪ੍ਰਸ਼ਾਸਨ ਆ ਅਤੇ ਜਿਹੜੀ ਸਰਕਾਰ ਆ, ਜਿਹੜੇ ਆਮ ਜਿਹੜੇ ਬਦਮਾਸ਼ ਗੈਂਗਸਟਰ ਤੁਰੇ ਫਿਰਦੇ ਆ ਤਾਂ ਉਹਨਾਂ ਦੇ ਉੱਪਰ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਆ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।